ਤੁਸੀਂ ਆ ਬਾਹਰਲੇ ਬੰਦੇ, ਤੁਸੀਂ ਕਿਸੇ ਇੱਕ ਮੁੱਦੇ ਤੇ ਬੋਲੇ ਹੋ ਪੰਜਾਬ 'ਚ? ਐਨਐਸਏ ਲੱਗੀ ਮੇਰੇ ਵੀਰੋ, ਭਾਈ ਅੰਮ੍ਰਿਤਪਾਲ ਨੂੰ ਚੱਕ ਲਿਆ, ਅੱਠ ਦਸ ਬੰਦੇ ਨੌਜਵਾਨ ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ। ਉਹ ਲਾਨਤ ਹੈ ਤੁਹਾਡੇ ਤੇ ਓਏ ਭਗਵੰਤ ਮਾਨ ਤੇ ਮੀਤ ਹੇਅਰ, ਲਾਨਤ ਹੈ, ਲਾਨਤ ਹੈ, ਲਾਨਤ, ਲਾਨਤ ਤੁਹਾਡੇ ਤੇ। ਤੁਸੀਂ ਸਾਡੇ ਨੌਜਵਾਨਾਂ ਨੂੰ ਥਾਲੀ 'ਚ ਰੱਖ ਕੇ bjp ਦੇ ਅੱਗੇ ਭੇਜ ਕੇ ਤੇ ਖਹਿਰੇ ਨੂੰ ਕਹਿੰਦੇ ਕਿ ਤੂੰ ਬਾਹਰਲਾ ਵਾ। ਉਹ ਤੁਸੀਂ ਆ ਬਾਹਰਲੇ, ਤੁਸੀਂ ਸਿਰਫ ਉਦਣ ਬੋਲੇ ਜਿੱਦਣ ਤੁਹਾਡਾ ਪਾਪਾ ਕੇਜਰੀਵਾਲ ਚੱਕਿਆ ਗਿਆ, ਉਸ ਤੋਂ ਪਹਿਲਾਂ ਤੁਸੀਂ ਨਹੀਂ ਬੋਲੇ ਮੇਰੇ ਵੀਰੋ। ਮੇਰਾ ਪਿਓ ਹੈ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ। ਮੀਤ ਹੇਅਰ ਦੱਸ, ਤੇਰੇ ਪਿਤਾ ਜੀ ਦਾ ਨਾਮ ਕੀ ਹੈ? ਬਾਇਓਲੋਜੀਕਲ ਪਿਤਾ ਜੀ ਦਾ ਨਹੀਂ, ਇਹ ਦੱਸੀ ਇਮਾਨਦਾਰੀ ਨਾਲ ਕਿ ਤੁਸੀਂ ਕੇਜਰੀਵਾਲ ਨੂੰ ਪੂਜਦੇ ਹੋ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਪੂਜਦੇ ਹੋ? ਇਸ ਕਰਕੇ ਮਤ ਲਾਓ ਇਦਾਂ ਦੇ ਇਲਜ਼ਾਮ ਬੇਬੁਨਿਆਦ। ਆ ਮੰਨਣ ਵਾਲਾ ਕੋਈ ਤਿਆਰ ਹੈ? ਤੁਸੀਂ ਦੱਸੋ ਜਰਾ ਇੱਕ ਵਾਰੀ। ਬਾਹਾਂ ਇਸ ਲਈ ਖੜੀਆਂ ਕਰਨੀਆਂ ਵਾ ਕਿ ਤੁਸੀਂ ਖਹਿਰੇ ਨੂੰ ਅੰਦਰਲਾ ਮੰਨਦੇ ਹੋ। ਹੁਣ ਬਾਹਾਂ ਖੜੀਆਂ ਕਰਕੇ ਦੱਸੋ ਕਿ Khaira ਅੰਦਰਲਾ ਬੰਦਾ ਵਾ, Khaira ਪੰਜਾਬ ਦਾ ਬੰਦਾ ਹੈ? ਆ ਪੰਜਾਬ ਦਾ ਬੰਦਾ। ਐ ਕਰ ਇਹਨੂੰ ਕਹੋ ਮੀਤ ਹੇਅਰ ਨੂੰ ਕਿ ਐਡੇ ਵੱਡੇ ਇਕੱਠ ਵਿੱਚ ਤੂੰ ਬਾਹਾਂ ਖੜੀਆਂ ਕਰਾ ਕੇ ਦਿਖਾ ਕਿ Khaira ਬਾਹਰ ਦਾ ਵਾ ਤੇ ਕੇਜਰੀਵਾਲ ਅੰਦਰ ਦਾ ਵਾ। ਇਹ ਨਾਲ ਪੁੱਛਣਾ ਵਾ ਕਿ ਕੇਜਰੀਵਾਲ ਅੰਦਰ ਦਾ ਪੰਜਾਬ ਦਾ ਤੇ Khaira ਬਾਹਰ ਦਾ ਵਾ, ਤੇ ਫਿਰ ਤੁਸੀਂ ਜਿਹੜਾ ਹੈਗਾ ਉਹ ਕਰਨਾ ਵਾ। ਸੋ ਮੇਰੇ ਵੀਰੋ, ਪਾਰਲੀਮੈਂਟ ਕੋਈ ਛੋਟੀ ਮੋਟੀ ਪਲੇਟਫਾਰਮ ਨਹੀਂਗਾ। ਪੰਜ ਸੌ ਪੰਤਾਲੀ ਦਾ ਹਾਊਸ ਹੈ ਆ ਜਿਹੜਾ ਸਾਊਥ india ਨਾ ਤੇ ਈਸਟ india, ਵੈਸਟ ਬੰਗਾਲ ਤੇ ਈਵਨ ਵੈਸਟ ਵੈਸਟ india ਵੀ, ਮਹਾਰਾਸ਼ਟਰ, ਬੜੇ ਇੰਟੈਲੀਜੈਂਟ ਬੰਦੇ ਆ ਰਹੇ ਨੇ ਉੱਥੇ ਬੋਲਣ ਵਾਸਤੇ, ਰਿਸਰਚ ਕਰਕੇ ਆਉਂਦੇ ਨੇ, ਇੱਕ ਇੱਕ ਗੱਲ ਦੇ ਉੱਤੇ ਬਹੁਤ ਡੂੰਘਾਈ ਦੇ ਨਾਲ ਪੜ੍ਹ ਕੇ ਲਿਖ ਕੇ ਆਉਂਦੇ ਆ। ਉਹ ਕੋਈ ਛੋਟਾ ਮੋਟਾ ਪਲੇਟਫਾਰਮ ਨਹੀਂ। ਮੀਤ ਨੂੰ ਪੁੱਛਣਾ ਚਾਹੁੰਦਾ, ਤੂੰ ਬਣਨਾ ਤਾਂ ਐਮਪੀ ਚਾਹੁੰਦਾ, ਕਦੀ ਵਿਧਾਨ ਸਭਾ 'ਚ ਬੋਲਿਆ? ਦੱਸੀ ਜ਼ਰਾ। ਆ ਜਿਹੜੇ ਮੁੱਦੇ ਮੈਂ ਗਿਣਾਏ ਪੰਜਾਬ ਦੇ, ਆ ਪੰਜਾਬ 'ਚ ਕੈਂਸਰ ਹੋ ਗਿਆ, ਪੰਜਾਬ 'ਚ ਕਹਿਰ ਮਚਾਇਆ ਜਿਹੜਾ ਸਾਡਾ ਘੱਗਰ ਦਰਿਆ ਹੈ, ਪੰਜਾਬ ਦੇ ਵਿੱਚ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਖੇਤ ਮਜ਼ਦੂਰ ਮਰ ਰਹੇ ਨੇ, ਸਾਡੇ ਬੱਚੇ ਵਿਦੇਸ਼ਾਂ ਵਿੱਚ ਭੱਜ ਰਹੇ ਨੇ, ਕਦੀ ਵਿਧਾਨ ਸਭਾ 'ਚ ਮੁੱਦਾ ਰੱਖਿਆ? ਜੇ ਵਿਧਾਨ ਸਭਾ 'ਚ ਨਹੀਂ ਬੋਲੇ ਤੇ ਪਾਰਲੀਮੈਂਟ 'ਚ ਕੀ ਬੋਲੋਗੇ? ਮੰਤਰੀ ਤੈਨੂੰ ਲਾਹ ਦਿੱਤਾ ਉਹਨਾਂ ਨੇ, ਹਾਂ, ਵਿੱਦਿਆ ਦਾ ਮਹਿਕਮਾ ਤੇਰੇ ਤੋਂ ਲੈ ਲਿਆ, ਸੜਕਾਂ ਦਾ ਤੇਰੇ ਤੋਂ ਲੈ ਲਿਆ, ਪਾਣੀ ਵਾਲਾ ਤੇਰੇ ਤੋਂ ਲੈ ਲਿਆ, ਮਾਈਨਿੰਗ ਵਾਲਾ ਤੇਰੇ ਤੋਂ ਲੈ ਲਿਆ, ਫਿਰ ਵੀ ਕਹੀ ਜਾਂਦਾ ਮੈਨੂੰ ਪਾਰਲੀਮੈਂਟ 'ਚ ਭੇਜੋ। ਜੇ ਤੂੰ ਮੰਤਰੀ ਫੇਲ ਹੋ ਗਿਆ ਤੇ ਐਮਪੀ ਕਾਮਯਾਬ ਕਿੱਦਾਂ ਹੋਵੇਗਾ ਮੇਰੇ ਵੀਰ? ਅਖੀਰਲੀਆਂ ਦੋ ਗੱਲਾਂ ਜੋ ਮੇਰਾ ਏਜੰਡਾ ਪੰਜਾਬ ਦੇ ਪ੍ਰਤੀ ਹੈ। ਦੇਖੋ, ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਸਾਡੀ ਆਬਾਦੀ ਦਾ ਸੰਤੁਲਨ ਖਰਾਬ ਹੋ ਰਿਹਾ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਬਹੁਤ ਤੇਜ਼ੀ ਨਾਲ। ਤਿੰਨ ਕਰੋੜ ਚੋਂ ਸੱਤਰ ਪਝੱਤਰ ਲੱਖ ਆਦਮੀ ਬਾਹਰ ਚੱਲ ਚੁੱਕਾ। ਮੇਰਾ ਇੱਕ ਬਿੱਲ ਕੁਲਤਾਰ ਸੰਧਵਾਂ ਸਪੀਕਰ ਦੇ ਮੇਜ਼ ਦੇ ਉੱਤੇ ਪਿਆ ਹੋਇਆ, ਜਾ ਕੇ ਦੇਖ ਸਕਦੇ ਹਾਂ, ਜਨਵਰੀ ਦੋ ਹਜ਼ਾਰ ਤੇਈ ਦਾ। ਉਹਦੇ 'ਚ ਕੀ ਕਿਹਾ ਮੈਂ? ਕੀ ਕਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉਹਨਾਂ ਨੇ ਉੱਨੀ ਸੌ ਬਹੱਤਰ ਚ ਕਾਨੂੰਨ ਬਣਾਇਆ ਕਿ ਕੋਈ ਹਿਮਾਚਲ ਵਿੱਚ ਜ਼ਮੀਨ ਨਹੀਂ ਲਵੇ, ਕੋਈ ਵੋਟਰ ਨਹੀਂ ਬਣੇ, ਕੋਈ ਉੱਥੋਂ ਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ। ਬਣਾਇਆ ਹੈ ਕਿਸਨੇ? Doctor Y S Parmar, chief minister ਬਵੰਜਾ ਸਾਲ ਪਹਿਲਾਂ ਉਹਨੇ ਹਿਮਾਚਲ ਨੂੰ ਕਿੱਦਾਂ ਬਚਾਉਣਾ, ਉਹਦੀ ਹੋਂਦ ਨੂੰ, ਨਹੀਂ ਤਾਂ ਉਹ ਤਾਂ ਬਾਗ ਵਿਕ ਜਾਣੇ ਸੀ, ਅਮੀਰਾਂ ਨੇ ਦਿੱਲੀ ਵਾਲਿਆਂ ਨੇ ਚੱਕ ਲੈਣੇ ਸੀ, ਬੰਬੇ ਵਾਲਿਆਂ ਨੇ ਚੱਕ ਲੈਣੇ ਸੀਗੇ, ਉਹ ਤਾਂ ਨੌਕਰ ਹੋਣੇ ਸੀਗੇ। ਇਹੀ ਪੰਜਾਬ ਵਿੱਚ ਹੋ ਰਿਹਾ, ਸਾਡੇ ਬੱਚੇ ਪਚੱਤਰ ਲੱਖ ਬਾਹਰ ਚਲੇ ਗਿਆ। ਗੈਰ ਪੰਜਾਬੀ ਆ ਸਕਦੇ ਨੇ, ਕੋਈ ਪ੍ਰੋਬਲਮ ਨਹੀਂ, ਪੈਸੇ ਕਮਾਓ, ਅਸੀਂ ਤੁਹਾਡਾ ਮਾਣ ਸਤਿਕਾਰ ਕਰਦੇ ਹਾਂ। ਇਹ ਸਰਬੱਤ ਦੇ ਭਲੇ ਦੀ ਧਰਤੀ ਸਾਡੇ ਗੁਰੂਆਂ ਦੀ, ਪਰ ਇੱਥੇ ਜ਼ਮੀਨ ਦਾ ਮਾਲਕ ਬਣਨ ਵਾਸਤੇ ਸ਼ਰਤਾਂ ਪੂਰੀਆਂ ਕਰੋ, ਉਹ ਵੀ ਬਣ ਜਾਓ। ਇੰਡਸਟਰੀ, ਵੋਟਰ ਹੋ ਕੀ ਰਿਹਾ ਕਿ ਮੀਤ ਹੇਅਰ ਨੂੰ ਪੁੱਛਿਆ ਕਿਸੇ ਨੇ ਵਿਧਾਨ ਸਭਾ 'ਚ ਕਿ ਸਾਡੀਆਂ ਨੌਕਰੀਆਂ ਕਿਉਂ ਬਾਹਰਲੇ ਲੈ ਰਹੇ ਨੇ? ਕਹਿੰਦਾ ਯਾਰੋ ਤੁਸੀਂ ਅਨਪੜ੍ਹ ਬੰਦੇ ਆ, ਅਸੀਂ ਇੱਕੋ ਦੇਸ਼ 'ਚ ਰਹਿੰਦੇ, ਅਸੀਂ ਪੰਜਾਬ 'ਚ ਨੌਕਰੀ ਕਿੱਦਾਂ ਰੋਕ ਦਈਏ ਬਾਹਰਲਿਆਂ ਨੂੰ? ਲੈ ਮੀਤ ਹੇਅਰ, ਮੈਂ ਤੈਨੂੰ ਰੋਕ ਕੇ ਦਿਖਾਉਣਾ, ਮੇਰਾ ਬਿੱਲ ਪਾਸ ਕਰ। ਇੱਕ ਵੀ ਇੱਕ ਵੀ ਪੰਜਾਬ ਦੀ ਸਰਕਾਰੀ ਨੌਕਰੀ ਕੋਈ ਹਰਿਆਣੇ ਵਾਲਾ ਲੈ ਗਿਆ ਤੇ ਖੈਰੇ ਨੂੰ ਫੜ ਲਿਓ ਮੇਰੇ ਵੀਰੋ, ਇੱਕ ਵੀ ਨਹੀਂ ਜਾ ਸਕਦੀ, ਸਾਰੇ ਪੰਜਾਬੀਆਂ ਦੇ ਨੌਜਵਾਨਾਂ ਨੂੰ ਮਿਲੇਗੀ। ਮੀਤ ਹੇਅਰ ਨੂੰ ਪੁੱਛੋ, ਜਾਂ ਮੈਨੂੰ ਹਿਮਾਚਲ ਵਿੱਚ ਸਰਕਾਰੀ ਨੌਕਰੀ ਲੈ ਕੇ ਦਿਖਾ, ਲੈ ਹੀ ਨਹੀਂ ਸਕਦਾ, ਲਾਅ ਬਣ ਗਿਆ। ਡੋਮਿਸਾਈਲ, ਪੰਜਾਬ ਦੇ ਡੋਮਿਸਾਈਲ ਦੀ ਸ਼ਰਤ ਪੱਕੀ ਹੋ ਜੂਗੀ, ਨੌਕਰੀ ਖਤਮ। ਔਰ ਇਹ ਕਾਨੂੰਨ ਕੱਲਾ ਵੀਰ ਵੀਰੋ ਇੱਥੇ ਨਹੀਂਗਾ, ਪ੍ਰਾਈਮ ਮਿਨਿਸਟਰ ਦੀ ਸਟੇਟ 'ਚ ਗੁਜਰਾਤ 'ਚ ਆ, ਹੁਣੇ ਉੱਤਰਾਖੰਡ ਨੇ ਬਣਾਤਾ BJP ਨੇ, ਆਪਾਂ ਉੱਥੇ ਵੀ ਪੈਲੀ ਨਹੀਂ ਲਾ ਸਕਦੇ, ਵੋਟਰ ਨਹੀਂ ਬਣ ਸਕਦੇ, ਨੌਕਰੀ ਨਹੀਂ ਲੈ ਸਕਦੇ। ਇਹ ਮੇਰਾ ਏਜੰਡਾ ਹੈ ਪੰਜਾਬ ਦੇ ਵਾਸਤੇ। ਅਗਲਾ ਲਾਸਟ ਏਜੰਡਾ, ਗੱਲਾਂ ਤਾਂ ਬਹੁਤ ਨੇ ਪਰ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹਣਾ ਚਾਹੀਦਾ। ਮੈਂ ਕਹਿੰਦਾ ਵਾਂ ਕਿ ਭਗਵੰਤ ਮਾਨ BJP ਦੀ ਬੋਲੀ ਬੋਲਦਾ ਕਿ ਪਾਕਿਸਤਾਨ ਬਾਰਡਰ ਨਹੀਂ ਖੁੱਲਣਾ ਚਾਹੀਦਾ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ, ਦਲੀਲ ਦੇ ਮੈਨੂੰ ਕਿ ਪਾਕਿਸਤਾਨ ਦੇ ਨਾਲ ਬਾਰਡਰ ਕਿਉਂ ਨਹੀਂ ਖੁੱਲਣਾ ਚਾਹੀਦਾ? ਸਿਰਫ ਇਸ ਕਰਕੇ ਕਿ BJP ਦੀ ਨਫ਼ਰਤ ਜਿਹੜੀ ਪੋਲਿਟਿਕਸ ਹੈ ਪਾਕਿਸਤਾਨ ਨਾਲ, ਇਹ ਜਦੋਂ ਭਿੜਦੇ ਨੇ ਤੇ ਉਹ ਸਾਰੇ ਦੇਸ਼ ਵਿੱਚ ਫਾਇਦਾ ਲੈਂਦੇ ਨੇ। ਯਾਦ ਆ ਤੁਹਾਨੂੰ ਪਿਛਲੀ ਇਲੈਕਸ਼ਨ ਤੋਂ ਪਹਿਲਾਂ ਇੱਕ ਪੁਲਵਾਮਾ ਅਟੈਕ ਕਰਾਇਆ ਸੀ, ਜਿਹੜਾ ਅਟੈਕ ਹੀ ਹੈ ਨਹੀਂ ਸੀਗਾ, ਬੋਗਸ ਸੀਗਾ। ਪਾਕਿਸਤਾਨ ਦਾ ਨਾਮ ਵਰਤ ਕੇ ਉਹਨੂੰ ਭੰਡ ਕੇ ਵੋਟਾਂ ਮਿਲਦੀਆਂ ਨੇ ਸਾਰੇ ਦੇਸ਼ ਵਿੱਚ। ਭਗਵੰਤ ਤੂੰ ਦੱਸ, ਪਾਕਿਸਤਾਨ BJP ਦਾ ਤਾਂ ਮਨਸੂਬਾ ਤੈਨੂੰ ਦੱਸਤਾ, ਤੂੰ ਦੱਸ ਕਿ ਤੂੰ ਪਾਕਿਸਤਾਨ ਦਾ ਬਾਰਡਰ ਕਿਉਂ ਨਹੀਂ ਖੋਲਣਾ ਚਾਹੁੰਦਾ? ਤੂੰ ਮੁੱਖ ਮੰਤਰੀ ਹੈ ਪੰਜਾਬ ਦਾ। ਅਗਰ ਖੁੱਲੇਗਾ ਮੇਰੇ ਵੀਰੋ ਪਤਾ ਕੀ ਹੋਵੇਗਾ? ਪਾਕਿਸਤਾਨ ਤੋਂ ਅੱਗੇ ਰੂਸ ਤੱਕ ਇੱਕ ਸੈਂਟਰਲ ਏਸ਼ੀਆ ਦਾ ਬਹੁਤ ਵੱਡਾ ਰਕਬਾ ਹੈ। ਈਰਾਨ, ਮੰਗੋਲੀਆ, ਅਫਗਾਨਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਇਹ ਸਾਰਾ ਠੰਡਾ ਇਲਾਕਾ, ਅੰਨ ਅਨਾਜ ਜ਼ੀਰੋ। ਸਾਡਾ ਇੱਥੋਂ ਪਾਕਿਸਤਾਨ ਤੋਂ ਲੈਂਡ ਰੂਟ ਹੈਗਾ ਕੁਝ ਸੈਂਕੜੇ ਕਿਲੋਮੀਟਰ। ਅਸੀਂ ਜਾ ਕੇ ਆਪਣਾ ਗੰਨਾ ਵੇਚਾਂਗੇ, ਕਣਕ ਵੇਚਾਂਗੇ, ਚੌਲ ਵੇਚਾਂਗੇ, ਕਿੰਨੂ ਵੇਚਾਂਗੇ, ਆਲੂ ਵੇਚਾਂਗੇ ਤੇ ਤੇ ਪੰਜਾਬ ਦਾ ਕਿਸਾਨ ਪ੍ਰਫੁੱਲਤ ਖੁਸ਼। ਸ਼ਾਇਦ ਸਾਨੂੰ ਅਗਰ ਬਾਰਡਰ ਖੋਲ ਦੇਣ ਸਵਾਮੀਨਾਥਨ ਕਮੇਟੀ ਦੇ ਰਿਪੋਰਟ ਦੀ, ਸਾਨੂੰ ਭਾਵਾਂ ਦੀ ਲੋੜ ਨਾ ਪਵੇ, ਕਿਉਂਕਿ ਸਾਡੇ ਸ਼ਾਇਦ ਕੁਝ ਚੀਜ਼ਾਂ ਦੋ ਦੋ ਡਬਲ ਡਬਲ ਕੀਮਤ ਤੇ ਵਿਕਣ ਨੂੰ ਤਿਆਰ ਨੇ ਉੱਥੇ ਪਾਸੇ ਸੈਂਟਰਲ ਏਸ਼ੀਆ ਦੀ ਮੰਗ। ਔਰ ਇਹ ਪਹਿਲਾ ਰੂਟ ਚੱਲਦਾ ਸੀ, ਸ਼ੇਰ ਸ਼ਾਹ ਸੂਰੀ ਮਾਰਗ ਜਿਹੜਾ ਜਾਂਦਾ, ਇਹਨੂੰ ਸਿਲਕ ਰੂਟ ਕਹਿੰਦੇ ਸੀਗੇ। ਭਾਰਤ ਵਿੱਚੋਂ ਬਹੁਤ ਚੀਜ਼ਾਂ, ਸਪਾਈਸਸ, ਮਸਾਲੇ, ਸਿਲਕ ਸਾਰੇ ਦੁਨੀਆ ਦੇ ਵਿੱਚ ਇਸ ਰੂਟ ਦਾ ਹੀ ਜਾਂਦੇ ਸੀ। ਪਰ ਭਗਵੰਤ ਕਹਿੰਦਾ ਕਿ ਬੰਦ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਤਾਂ ਕੋਈ ਬੰਦਰਗਾਹ ਨਹੀਂ ਨਾ ਹੈ। ਅਗਰ ਇਹ ਰੂਟ ਖੁੱਲੇਗਾ, ਕਰਾਚੀ ਦੀ ਬੰਦਰਗਾਹ ਸਾਨੂੰ ਆ ਗੁਜਰਾਤ ਤੇ ਆ ਬੰਬੇ ਦੀ ਬੰਦਰਗਾਹਾਂ ਨਾਲੋਂ ਦਸ ਗੁਣਾ ਛੋਟੇ ਰੂਟ ਹੈ। ਅਸੀਂ ਕਰਾਚੀ ਤੋਂ ਆਪਣਾ ਸਮਾਨ ਦੁਨੀਆ ਭਰ ਦੇ ਸਮੁੰਦਰ ਰਾਹੀਂ ਭੇਜ ਸਕਦੇ ਹਾਂ। ਭਗਵੰਤ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੂੰ ਪਲੀਜ਼ ਆ ਮੇਰੀ ਦਲੀਲ ਦੇਣ ਤੋਂ ਬਾਅਦ ਤੂੰ ਲੋਕਾਂ ਨੂੰ ਦੱਸ ਕੇ ਪਾਕਿਸਤਾਨ ਦੇ ਬਾਰਡਰ ਦੀ ਦੇ ਖੋਲਣ ਦਾ ਤੁਸੀਂ ਵਿਰੋਧ ਕਿਉਂ ਕਰਦੇ ਹੋ? ਕੀ ਤੁਸੀਂ BJP ਦੇ ਕਹਿਣ ਤੇ ਕਰਦੇ ਹੋ? ਜਿਵੇਂ ਤੁਸੀਂ ਐਨਐਸਏ ਲਾ ਕੇ ਸਾਡੇ ਬੱਚਿਆਂ ਨੂੰ ਭੇਜਿਆ, ਜਿਵੇਂ ਤੁਸੀਂ ਜੁਆਇੰਟ ਆਪਰੇਸ਼ਨ ਵਿੱਚ ਸਾਡੇ ਕਿਸਾਨਾਂ ਨੂੰ ਹਰਿਆਣੇ ਦੇ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਤੋਂ ਕੁਟਵਾਇਆ, ਇਹ ਜਵਾਬ ਮੈਂ ਤੁਹਾਡੇ ਜ਼ਰੀਏ ਮੰਗਣ ਆਇਆ ਵਾਂ। ਵੀ ਦੋਸਤੋ, ਭੈਣੋ ਤੇ ਭਰਾਓ, ਇੰਨੀਆਂ ਮੇਰੀਆਂ ਬੇਨਤੀਆਂ ਸੀ। ਮੈਂ ਆਪਣੀ ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਕੰਮ ਕੀਤਾ ਵਾ ਔਰ ਗਾਂਹ ਵੀ ਮੈਂ ਆਪਣੀ ਇਮਾਨਦਾਰੀ ਨਾਲ ਕੰਮ ਕਰੂੰਗਾ। ਮੈਂ ਧੰਦਾ ਨਹੀਂ ਕਰਦਾ, ਮੈਂ ਕੋਈ ਦੁਕਾਨਦਾਰੀ ਨਹੀਂ ਕੀਤੀ, ਮੈਂ ਲੋਕਾਂ ਦੀ ਲੜਾਈ ਲੜੀ ਆ, ਲੋਕਾਂ ਦੀ ਲੜਾਈ ਲੜੂੰਗਾ, ਸੰਗਰੂਰ ਲਈ ਲੜੂੰਗਾ, ਧੂਰੀ ਲਈ ਲੜੂੰਗਾ। ਔਰ ਵਾਹਿਗੁਰੂ ਕਰੇ ਕਿ ਅਗਰ ਮੇਰੀ ਜਿੱਤ ਹੁੰਦੀ ਆ ਤੇ ਮੈਂ ਤੁਹਾਨੂੰ ਕਹਿਣਾ ਕਿ ਇਹ ਤਾਂ ਧੂਰੀ ਦਾ ਕੋਈ ਸਵਾਰਨ ਨਾ ਸਵਾਰਨ, ਮੇਰਾ ਤੁਹਾਡੇ ਨਾਲ ਵਚਨਬੱਧਤਾ ਕਿ ਮੈਂ ਧੂਰੀ ਨੂੰ ਇੱਕ ਮਾਡਲ ਕਨਸਟੀਟੂਐਂਸੀ ਬਣਾ ਕੇ ਦਿਖਾਊਂਗਾ। ਕੱਲਾ ਬੇਨੜਾ ਨਹੀਂ, ਕੱਲੇ ਹੋਰ ਪਿੰਡ ਨਹੀਂ, ਮੈਂ ਤੁਹਾਨੂੰ ਇੱਕ ਮਾਡਲ ਕਨਸਟੀਟੂਐਂਸੀ ਬਣਾ ਕੇ ਦਿਖਾਊਂਗਾ। ਔਰ ਮੈਂ ਜਿੱਦਾਂ ਉਦੋਂ ਕਿਹਾ ਸੀਗਾ ਕਿ ਕਿਸੇ ਨੇ ਅਗਰ ਧੂਰੀ ਵਿੱਚ ਸਾਡੇ ਵਰਕਰ ਨਾਲ ਅਨਿਆਏ ਕੀਤਾ, ਕੋਈ ਉਹਨੂੰ ਡਰਾਇਆ, ਕਿਸੇ ਸਰਪੰਚ ਨੂੰ ਧਮਕਾਇਆ, ਕਿਸੇ ਕਾਉਂਸਲਰ ਨੂੰ ਬਾਂਹ ਮਰੋੜੀ, ਕਿਸੇ ਤੇ ਪ੍ਰੈਸ਼ਰ ਪਾਇਆ, ਇਹ ਫਿਰ ਅੱਛੀ ਤਰ੍ਹਾਂ ਜਾਣ ਲਿਓ ਕਿ ਪਹਿਲਾਂ ਤੁਹਾਨੂੰ ਖਹਿਰੇ ਦੇ ਉੱਤੋਂ ਦੀ ਟੱਪ ਕੇ ਜਾਣਾ ਪਊਗਾ ਤੇ ਫਿਰ ਮੈਂ ਆਪਣੇ ਬੰਦੇ ਦਾ ਕਿਸੇ ਦਾ ਨੁਕਸਾਨ ਹੋਣ ਦਊਂਗਾ। ਚੋਣ ਨਿਸ਼ਾਨ ਮੇਰੇ ਵੀਰੋ ਭੈਣੋ, ਹੱਥ ਨਿਸ਼ਾਨ ਪੰਜਾ, ਹੱਥ ਪੰਜਾ। ਤੁਸੀਂ ਵੋਟ ਪਾ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡਾ ਭਰੋਸਾ ਜਿਹੜਾ ਹਰਗਿਜ਼ ਟੁੱਟਣ ਨਹੀਂ ਦਊਂਗਾ। ਕੱਲ ਨੂੰ ਆਪਾਂ ਸਭ ਨੇ, ਜਿੰਨੇ ਤੁਸੀਂ ਇੱਥੇ ਵਿਰਾਜਮਾਨ ਹੋ, ਬਹੁਤ ਲਾਗੇ ਬੈਠੇ ਹੋ ਤੁਸੀਂ ਸੰਗਰੂਰ ਦੇ, ਭਗਤ ਸਿੰਘ ਮਾਰਕੀਟ 'ਚ ਸਵੇਰੇ ਦਸ ਵਜੇ ਆਪਾਂ ਇੱਕ ਇਕੱਠ ਕਰਨ ਜਾ ਰਹੇ ਹਾਂ। ਸਾਡੀ ਪਾਰਟੀ ਦੇ ਪ੍ਰਧਾਨ, leader of opposition, general secretary incharge ਸਾਰੇ ਉੱਥੇ ਪਹੁੰਚ ਰਹੇ ਨੇ। ਉਪਰੰਤ ਮੈਂ ਆਪਣੇ ਕਾਗਜ਼ ਨਾਮਜ਼ਦਗੀ ਦੇ ਭਰਨੇ ਨੇ ਡੀਸੀ ਦੇ ਜਾ ਕੇ, ਉੱਥੇ ਤਾਂ ਪੰਜ ਬੰਦੇ ਜਾਣੇ ਆ। ਤੁਹਾਡੇ ਨਾਲ ਸਾਰੀਆਂ ਗੱਲਾਂ ਅੱਛੀਆਂ ਉੱਥੇ ਬੈਠ ਕੇ ਕਰਨੀਆਂ। ਤਾਂ ਕਰਕੇ ਮੈਂ ਸਭ ਨੂੰ ਅਪੀਲ ਕਰਦਾ ਕਿ ਕੱਲ ਸਾਰਿਆਂ ਨੇ ਦਸ ਵਜੇ, ਜਿੰਨੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ, ਕਾਉਂਸਲਰ ਬੈਠੇ ਨੇ, ਔਰ ਸਾਰਿਆਂ ਨੇ ਸਵੇਰੇ ਦਸ ਵਜੇ ਸੰਗਰੂਰ ਸ਼ਹਿਰ ਪਹੁੰਚਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।